ਜ਼ਿੰਦਗੀ ਵਿੱਚ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਲੋਕਾਂ ਨੂੰ ਪਛਾਣਨਾ ਜ਼ਰੂਰ ਸਿੱਖੋ। ਸਤਿ ਸ਼੍ਰੀ ਅਕਾਲ, ਮੈਂ ਦੀਪ, ਤੁਸੀਂ ਵੇਖ ਰਹੇ ਹੋ Motivational with Deep. ਅੱਜ ਆਪਾਂ ਫਿਰ ਤੋਂ ਇੱਕ ਨਵੇਂ ਟੌਪਿਕ ਦੇ ਨਾਲ ਆਏ ਹਾਂ। ਸੋ ਅੱਜ ਆਪ ਸੋ ਆਪਣਾ ਅੱਜ ਦਾ ਟੌਪਿਕ ਹੈਗਾ ਮਾਤਾ-ਪਿਤਾ ਦੀ ਰੋਕ-ਟੋਕ ਕੀ ਬੱਚਿਆਂ ਦੇ ਵਿੱਚ ਤਲਾਕ ਦਾ ਕਾਰਨ ਬਣ ਜਾਂਦੀ ਹੈ। ਸੋ ਅੱਜ ਆਪਾਂ ਇਸ ਟੌਪਿਕ ਦੇ ਉੱਪਰ ਗੱਲਬਾਤ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇਹੀ ਗੱਲ ਸ਼ੇਅਰ ਕਰਨਾ ਚਾਹੂੰਗੀ ਕਿ ਵੇਖੋ, ਉਹ ਮਾਂ-ਬਾਪ ਅੱਜ ਦੀ, ਹੋ ਸਕਦਾ ਮੇਰੇ ਥੋੜ੍ਹੀਆਂ ਜਿਹੀਆਂ ਗੱਲਾਂ ਜੋ ਬਜ਼ੁਰਗ ਨੇ ਉਹਨਾਂ ਨੂੰ ਗਲਤ ਲੱਗਣ, ਪਰ ਤੁਸੀਂ ਮਾਫੀ ਦਿਓ, ਪਰ ਇਹ ਸੱਚਾਈ ਹੈ, ਅੱਜ ਦੀ ਸੋਚ ਹੈ, ਠੀਕ ਹੈ ਜੀ। ਵੇਖੋ, ਸਭ ਤੋਂ ਪਹਿਲਾਂ ਹੈਗਾ ਕਿ ਮਾਤਾ ਪਿਤਾ ਦਾ ਬੱਚਿਆਂ ਲਈ ਤਲਾਕ ਦਾ ਕਾਰਨ ਕਿਵੇਂ ਬਣ ਜਾਂਦੇ ਨੇ। ਵੇਖੋ, ਜੋ ਮਾਂ ਪਿਓ ਹੁੰਦੇ ਨੇ ਕਿ ਆਪਣੇ ਬੱਚਿਆਂ ਦੀ ਡਿਸੀਜ਼ਨ ਦੇ ਵਿੱਚ ਹਮੇਸ਼ਾ ਇੰਟਰਫੇਅਰ ਕਰਦੇ ਹੋਣ, ਨਿੱਕੀ ਨਿੱਕੀ ਗੱਲ 'ਤੇ ਬੱਚਿਆਂ ਨੂੰ ਰੋਕ ਟੋਕ ਕਰਦੇ ਹੋਣ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਜੋ ਮਾਂ ਬਾਪ ਹੁੰਦੇ ਨੇ, ਮੈਂ ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹਾਂਗੀ ਹੱਥ ਜੋੜ ਕੇ ਕਿ ਤੁਹਾਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ ਕਿ ਹੁਣ ਤੁਹਾਡਾ ਬੱਚਾ ਵੱਡਾ ਹੋ ਚੁੱਕਿਆ, ਉਹਦਾ ਵਿਆਹ ਹੋ ਚੁੱਕਿਆ ਵਾ, ਉਹ ਆਪਣੀ ਲਾਈਫ, ਹੁਣ ਉਹਦਾ ਵੀ ਇੱਕ ਪਰਿਵਾਰ ਹੈ, ਉਹ ਆਪਣੀ ਲਾਈਫ ਦੇ ਵਿੱਚ ਅੱਗੇ ਵਧਣਾ ਚਾਹੁੰਦਾ ਵਾ। ਤੁਸੀਂ ਆਪਣੀ ਲਾਈਫ ਜੀ ਆਏ ਜੇ, ਠੀਕ ਹੈ, ਤੁਸੀਂ ਵੀ ਆਪਣੇ ਡਿਸੀਜ਼ਨ ਆਪ ਲੈਂਦੇ ਰਹੇ ਜੇ, ਤਾਂ ਤੁਹਾਨੂੰ ਹੁਣ ਆਪਣੇ ਬੱਚਿਆਂ ਦੀ ਲਾਈਫ 'ਚ ਇੰਨਾ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਮੈਂ ਇਹ ਨਹੀਂ ਕਹਿੰਦੀ ਕਿ ਬੱਚਿਆਂ 'ਤੇ ਤੁਹਾਡਾ ਪੂਰਾ ਹੱਕ ਹੈ, ਬੱਚੇ ਤੁਹਾਡੇ ਨੇ, ਸਹੀ ਗਲਤ ਦੀ ਮਾਰਗ ਪਹਿਚਾਣ ਕਰਾਉਣੀ ਤੁਹਾਡਾ ਹੀ ਫਰਜ਼ ਹੈ। ਪਰ ਜਦੋਂ ਤੁਸੀਂ ਕਈ, ਮੈਂ ਅੱਜ ਕੱਲ੍ਹ ਐਵੇਂ ਦੇ ਸਿਆਣੇ ਵੇਖੇ ਨੇ ਕਿ ਨਿੱਕੀ ਨਿੱਕੀ ਗੱਲ ਤੋਂ ਜ਼ਿਆਦਾ ਹੀ ਇੱਕ ਹਸਬੈਂਡ ਵਾਈਫ ਦੀ ਲਾਈਫ ਦੇ ਵਿੱਚ ਇੰਟਰਫੇਅਰ ਬਹੁਤ ਕਰਦੇ ਨੇ। ਉਹਦਾ ਨਤੀਜਾ ਕੀ ਹੁੰਦਾ? ਵੇਖੋ ਕਿ ਉਹਦਾ ਨਤੀਜਾ ਇਹ ਨਿਕਲਦਾ ਕਿ ਹਸਬੈਂਡ ਵਾਈਫ ਦਾ ਰਿਸ਼ਤਾ ਬਹੁਤ ਜ਼ਿਆਦਾ ਖਰਾਬ ਹੋਣ ਲੱਗ ਜਾਂਦਾ। ਕੋਈ ਵੀ ਜਦੋਂ ਇੱਕ ਜੋ ਹਸਬੈਂਡ ਵਾਈਫ ਦਾ ਰਿਸ਼ਤਾ ਨਾ, ਇੱਕ ਅਨਮੋਲ ਰਿਸ਼ਤਾ ਹੁੰਦਾ, ਇਹਦੇ ਵਿੱਚ ਜ਼ਿਆਦਾ ਕੋਈ ਰੋਕਾ ਟੋਕੀ ਜਾਂ ਕਿਸੇ ਪ੍ਰਕਾਰ ਦੀ ਇੰਟਰਫੇਰੈਂਸ ਇਸ ਰਿਸ਼ਤੇ ਨੂੰ ਖਰਾਬ ਕਰ ਦਿੰਦੀ। ਇਹਨੂੰ ਬਹੁਤ ਹੀ ਸੋਚ ਕੇ ਅਤੇ ਸਮਝ ਕੇ ਚੱਲਣਾ ਚਾਹੀਦਾ ਵਾ, ਕਿਉਂਕਿ ਵੇਖੋ, ਬੱਚੇ ਬੇਸ਼ੱਕ ਤੁਹਾਡੇ ਨੇ, ਤੁਸੀਂ ਵੀ ਉਹਨਾਂ ਨੂੰ ਖੁਸ਼ ਵੇਖਣਾ ਚਾਹੁੰਦੇ ਹੋ, ਤਾਂ ਉਹਨਾਂ ਦੀ ਲਾਈਫ ਦੇ ਵਿੱਚ ਇੰਟਰਫੇਅਰ ਥੋੜ੍ਹਾ ਜਿਹਾ ਬੰਦ ਕਰੋ, ਤਾਂ ਜੋ ਬੱਚੇ ਵੀ ਆਪਣੇ ਡਿਸੀਜ਼ਨ ਆਪ ਲੈ ਸਕਣ। ਕਈ ਮੈਂ ਅੱਜ ਕੱਲ੍ਹ ਨਾ ਕਈ ਵੇਖੇ ਨੇ, ਕਈ ਜੈਂਟਸ ਵੀ ਐਵੇਂ ਦੇ ਵੇਖੇ ਨੇ, ਕਈ ਮੁੰਡੇ ਅੱਜ ਕੱਲ੍ਹ ਐਵੇਂ ਦੇ ਹੁੰਦੇ ਨੇ ਕਿ ਉਹ ਨਿੱਕੇ ਤੋਂ ਨਿੱਕੇ ਡਿਸੀਜ਼ਨ ਲਈ ਨਾ ਆਪਣੇ ਪੇਰੈਂਟਸ ਨੂੰ ਜ਼ਰੂਰ ਪੁੱਛਣਗੇ, ਠੀਕ ਹੈ ਨਾ। ਚਲੋ ਮੈਂ ਇਹ ਨਹੀਂ ਆਂਦੀ ਕਿ ਪੇਰੈਂਟਸ ਨੂੰ ਨਾ ਪੁੱਛੋ, ਜ਼ਰੂਰ ਪੁੱਛੋ, ਪਰ ਤੁਸੀਂ ਇੰਨੇ ਵੀ ਨਿੱਕੇ ਜਵਾਕ ਵਾਂਗੂ ਨਾ ਬਣੋ ਕਿ ਤੁਸੀਂ ਆਪਣੇ ਲਾਈਫ ਦਾ ਕੋਈ ਵੀ ਡਿਸੀਜ਼ਨ ਆਪ ਨਾ ਲਓ, ਠੀਕ ਹੈ। ਜੋ ਇਨਸਾਨ ਨੂੰ ਤੁਸੀਂ ਵਿਆਹ ਕੇ ਆਪਣੇ ਘਰ ਲੈ ਕੇ ਆਏ ਜੇ, ਠੀਕ ਹੈ, ਉਹਦੇ ਲਈ ਡਿਸੀਜ਼ਨ ਤੁਹਾਡਾ ਖੁਦ ਦਾ ਹੋਣਾ ਚਾਹੀਦਾ। ਤੁਸੀਂ ਹੁਣ ਵੱਡੇ ਹੋ ਚੁੱਕੇ ਹੋ, ਕਾਫੀ ਇੰਨੇ ਮੈਚਿਓਰ ਹੋ ਜਾਓ ਕਿ ਆਪਣੇ ਲਾਈਫ ਦੇ ਡਿਸੀਜ਼ਨ ਆਪ ਲੈ ਸਕੋ। ਕਿਉਂਕਿ ਕਈ ਅਕਸਰ ਕਈ ਮੁੰਡੇ ਐਵੇਂ ਦੇ ਹੁੰਦੇ ਨੇ ਜਿਹੜੇ ਨਿੱਕੇ ਤੋਂ ਨਿੱਕੇ ਡਿਸੀਜ਼ਨ ਲਈ ਆਪਣੇ ਮਾਂ ਪਿਓ 'ਤੇ ਨਿਰਭਰ ਕਰਦੇ ਨੇ। ਅਗਰ ਮਾਂ ਪਿਓ ਉਹਨਾਂ ਨੂੰ ਕਹਿੰਦਾ ਕਿ ਇਹ ਇਹ ਚੀਜ਼ ਸਹੀ ਹੈ, ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹੀ ਚੀਜ਼ ਸਹੀ ਹੈ। ਉਹਨਾਂ ਨੂੰ ਆਪਣਾ ਓਪੀਨੀਅਨ ਰੱਖਣ ਦੀ ਕੋਈ ਇਜਾਜ਼ਤ ਨਹੀਂ ਹੁੰਦੀ। ਸੋ ਇਹ ਗਲਤ ਹੈ ਅਤੇ ਮਾਂ ਪਿਓ ਨੂੰ ਵੀ ਨਹੀਂ ਚਾਹੀਦਾ ਕਿ ਉਹ ਉਹਨਾਂ ਦੀ ਲਾਈਫ ਦੇ ਵਿੱਚ ਇੰਟਰਫੇਅਰ ਕਰਨ। ਵੇਖੋ, ਜਦੋਂ ਬੱਚੇ ਨੂੰ ਤੁਸੀਂ ਖੁੱਲ੍ਹ ਕੇ ਸਾਹ ਲੈਣ ਦਿਓਗੇ, ਉਹਨੂੰ ਆਪਣੇ ਡਿਸੀਜ਼ਨ ਆਪ ਲੈਣ ਦਿਓਗੇ, ਉਹਦੀ ਸਮਝ ਵਧੂਗੀ, ਉਹ ਆਪਣੀ ਲਾਈਫ 'ਚ ਅੱਗੇ ਵਧੂਗਾ ਅਤੇ ਇੱਕ ਚੰਗਾ ਇਨਸਾਨ ਬਣ ਕੇ ਸਾਹਮਣੇ ਆਊਗਾ। ਅਤੇ ਜਦੋਂ ਤੁਸੀਂ ਉਹਨੂੰ ਹਮੇਸ਼ਾ ਆਪਣੇ ਹੀ ਡਿਸੀਜ਼ਨ ਉਹਦੇ 'ਤੇ ਥੋਪਦੇ ਰਹੋਗੇ, ਬੱਚਾ ਕਦੇ ਵੀ ਅੱਗੇ ਨਹੀਂ ਵੱਧ ਸਕਦਾ। ਸੋ ਤੁਸੀਂ ਉਹਦਾ ਵਸਦਾ ਵਸਦਾ ਘਰ ਵੀ ਉਜਾੜ ਕੇ ਰੱਖ ਦੋਗੇ। ਮੈਂ ਅਕਸਰ ਨਾ ਕਈ ਬਜ਼ੁਰਗ ਐਵੇਂ ਵੀ ਕਹਿੰਦੇ ਸੁਣੇ ਨੇ ਕਿ ਸਾਡੇ ਟਾਈਮ 'ਚ ਤਾਂ ਐਵੇਂ ਹੁੰਦਾ ਸੀ ਅਤੇ ਤੁਹਾਡੇ ਟਾਈਮ ਦੇ ਵਿੱਚ ਇਹ ਕਿਉਂ ਨਹੀਂ ਹੁੰਦਾ, ਠੀਕ ਹੈ ਨਾ? ਅਸੀਂ ਤਾਂ ਕਦੀ ਘੁੰਮਣ ਵੀ ਨਹੀਂ ਸੀ ਜਾਂਦੇ, ਹੁਣ ਤੁਹਾਨੂੰ ਕਦੀ ਘੁੰਮਣ ਜਾ ਜੇ ਮੰਨ ਲਓ ਤੁਹਾਡਾ ਕੋਈ ਬੱਚਾ ਜਾਂ ਨੂੰਹ ਕਿਤੇ ਘੁੰਮਣ ਜਾਣਾ ਚਾਹੁੰਦੀ, ਆਪਣੀ ਐਨੀਵਰਸਰੀ ਸੈਲੀਬ੍ਰੇਟ ਕਰਨਾ ਚਾਹੁੰਦੀ, ਆਪਣੇ ਬਰਥਡੇ ਸੈਲੀਬ੍ਰੇਟ ਕਰਨਾ ਚਾਹੁੰਦੀ, ਕਿਤੇ ਇੰਜੋਇਮੈਂਟ ਕਰਨਾ ਚਾਹੁੰਦੀ, ਤਾਂ ਉਹਨਾਂ ਨੂੰ ਕਰਨ ਦਿਆ ਕਰੋ। ਤੁਸੀਂ ਐਵੇਂ ਨਾ ਆਖਿਆ ਕਰੋ ਕਿ ਸਾਡੇ ਟਾਈਮ 'ਚ ਇਹ ਚੀਜ਼ ਨਹੀਂ ਸੀ ਹੁੰਦੀ, ਅਸੀਂ ਜੇ ਚੀਜ਼ਾਂ ਨਹੀਂ ਸੀ ਕੀਤੀਆਂ। ਵੇਖੋ ਜੀ, ਟਾਈਮ ਹੁਣ ਬਦਲ ਚੁੱਕਿਆ, ਸਮੇਂ ਸਮੇਂ ਦੇ ਨਾਲ ਚੀਜ਼ਾਂ ਨੂੰ ਬਦਲਣਾ ਸਿੱਖੋ। ਜੇ ਤੁਸੀਂ ਉਹੀ ਪੁਰਾਣੀ ਸੋਚ ਲੈ ਕੇ ਹੀ ਉੱਥੇ ਘੁੰਮਦੇ ਰਹੋਗੇ, ਤਾਂ ਤੁਸੀਂ ਕਦੇ ਵੀ ਆਪਣੇ ਬੱਚਿਆਂ ਦੀ ਖੁਸ਼ੀ ਨਹੀਂ ਕਰ ਸਕਦੇ। ਸੋ ਮੈਨੂੰ ਨਹੀਂ ਲੱਗਦਾ ਕਿ ਔਰਤਾਂ ਮਾਤਾ ਪਿਤਾ ਦੇ ਵਿੱਚ ਮਾਤਾ ਪਿਤਾ ਦੀ ਜ਼ਿਆਦਾ ਰੋਕ ਟੋਕ ਇੱਕ ਬੱਚਿਆਂ ਦੇ ਤਲਾਕ ਦਾ ਕਾਰਨ ਵੀ ਬਣ ਜਾਂਦੀ ਹੈ, ਕਿਉਂਕਿ ਪੇਰੈਂਟਸ ਲਈ ਇਹ ਡਿਸੀਜ਼ਨ ਲੈਣਾ ਬੜਾ ਔਖਾ ਅਤੇ ਬੱਚਿਆਂ ਲਈ ਵੀ ਇਹ ਡਿਸੀਜ਼ਨ ਲੈਣਾ ਬੜਾ ਔਖਾ ਹੁੰਦਾ ਕਿ ਨਾ ਉਹਨੂੰ ਜਵਾਬ ਦੇ ਸਕਦੇ ਨੇ ਅਤੇ ਨਾ ਪੇਰੈਂਟਸ ਉਹਨਾਂ ਨੂੰ ਸਮਝਣ ਨੂੰ ਤਿਆਰ ਹੁੰਦੇ ਨੇ। ਸੋ ਤੁਹਾਨੂੰ ਮੇਰੇ ਵਿਚਾਰ ਕਿਵੇਂ ਦੇ ਲੱਗੇ, ਜ਼ਰੂਰ ਦੱਸਿਓ। ਧੰਨਵਾਦ।